ਅੱਜ ਇਹ ਜਿਹੜਾ ਬਾਪ ਦਾ ਹੱਥ ਸਿਰ ਤੋਂ ਗੁਰੀ ਪਰਿਵਾਰ ਦੇ ਉੱਪਰੋਂ ਉੱਠ ਗਿਆ, ਸਾਰਿਆਂ ਨੂੰ ਬੜਾ ਦੁੱਖ ਆ। ਅਸੀਂ ਸੋਗ ਪ੍ਰਗਟ ਕਰਨ ਦੇ ਲਈ, ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਇੱਥੇ ਇਕੱਠੇ ਹੋਏ ਹਾਂ। ਇੱਕ ਸ਼ਬਦ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਕਿ ਲਾਈਨਾਂ ਵੀ ਬਾਪੂ ਕਹਿੰਦੇ ਸੀ ਬੜਾ ਸੁੱਖ ਪਾਉਂਦੇ ਸੀ, ਬਾਪੂ ਕਹਾਇਆ ਬੜਾ ਦੁੱਖ ਪਾਇਆ। ਤੇ ਜਦੋਂ ਕੋਈ ਕਿਸੇ ਦਾ ਬਾਪ ਜਾਂ ਬਜ਼ੁਰਗ ਸਿਰ ਤੋਂ ਜਾਂਦਾ, ਉਦੋਂ ਪਤਾ ਲੱਗਦਾ ਵੀ ਇਹਦੀ ਕੀ ਵੈਲਿਊ ਸੀ। ਗੀਤ ਗਾਉਣਾ ਹੁੰਦਾ ਵੀ ਹੱਥ ਸਿਰ ਤੇ ਬਜ਼ੁਰਗਾਂ ਦਾ ਛੱਤ ਵਰਗਾ, ਹਰ ਬੋਲ ਹੁੰਦਾ ਮਾਪਿਆਂ ਦਾ ਲੱਖ ਵਰਗਾ, ਕੰਮ ਇਹਨਾਂ ਦੇ ਤਜਰਬੇ ਨੇ ਦਿੰਦੇ ਮਿੱਤਰੋ, ਹੁੰਦੇ ਖੁੱਲਿਆ ਘਰਾਂ ਦੇ ਬਾਪੂ ਜਿੰਦੇ ਮਿੱਤਰੋ। ਮਾਂ ਬਾਪ ਉਹ ਚੀਜ਼ ਨੇ ਜਦੋਂ ਸਾਡੀ ਜ਼ਿੰਦਗੀ 'ਚੋਂ ਜਾਂਦੇ ਨੇ ਉਦੋਂ ਪਤਾ ਲੱਗਦਾ ਵੀ ਇਹ ਕਿੰਨੇ ਕੀਮਤੀ ਨੇ, ਸਾਨੂੰ ਕਿੰਨੀ ਲੋੜ ਸੀ।
ਕਹਿਣਾ ਚਾਹੋਗੇ, ਅੱਜ ਅੰਤਿਮ ਅਰਦਾਸ 'ਚ ਤੁਸੀਂ ਵੀ ਸ਼ਾਮਲ ਹੋਏ ਇਸ ਦੁੱਖ ਦੀ ਘੜੀ 'ਚ g guri ਦੇ ਨਾਲ, ਤੇ ਪਿਤਾ ਦਾ ਸਾਇਆ ਉਹਨਾਂ ਤੋਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰਾ ਜਬ ਹਮ ਆਏ ਜਗਤ ਮੇ ਜਗ ਹਸਾ ਹਮ ਰੋਏ, ਐਸੀ ਕਰਨੀ ਕਰ ਚੱਲੇ ਹਮ ਹੱਸੇ ਜਗ ਰੋਏ। ਅੱਜ ਬੜੀ ਦੁੱਖ ਦੀ ਘੜੀ ਹੈ ਤੇ ਇੱਕ ਸ਼ਬਦ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਕਿ ਲਾਈਨਾਂ ਵੀ ਬਾਪੂ ਕਹਿੰਦੇ ਸੀ ਬੜਾ ਸੁੱਖ ਪਾਉਂਦੇ ਸੀ, ਬਾਪੂ ਕਹਾਇਆ ਬੜਾ ਦੁੱਖ ਪਾਇਆ। ਤੇ ਜਦੋਂ ਕੋਈ ਕਿਸੇ ਦਾ ਬਾਪ ਜਾਂ ਬਜ਼ੁਰਗ ਸਿਰ ਤੋਂ ਜਾਂਦਾ, ਉਦੋਂ ਪਤਾ ਲੱਗਦਾ ਵੀ ਇਹਦੀ ਕੀ ਵੈਲਿਊ ਸੀ, ਵੀ ਇੱਕ ਬਾਪ ਆਪਦੇ ਪਰਿਵਾਰ ਦੇ ਲਈ ਕਿੰਨੀ ਘਾਲਣਾ ਘਾਲਦਾ, ਕਿੰਨੀ ਉਹਦੀਆਂ ਕੁਰਬਾਨੀਆਂ ਹੁੰਦੀਆਂ ਨੇ, ਕਿਵੇਂ ਪਰਿਵਾਰ ਨੂੰ ਅੱਗੇ ਤੋਰਦਾ। ਅੱਜ ਇਹ ਜਿਹੜਾ ਬਾਪ ਦਾ ਹੱਥ ਸਿਰ ਤੋਂ ਗੁਰੀ ਪਰਿਵਾਰ ਦੇ ਉੱਪਰੋਂ ਉੱਠ ਗਿਆ, ਸਾਰਿਆਂ ਨੂੰ ਬੜਾ ਦੁੱਖ ਆ। ਅਸੀਂ ਸੋਗ ਪ੍ਰਗਟ ਕਰਨ ਦੇ ਲਈ, ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਇੱਥੇ ਇਕੱਠੇ ਹੋਏ ਹਾਂ। ਤੇ ਮੈਂ ਹਮੇਸ਼ਾ ਕਈ ਵਾਰੀ ਇੱਕ ਸਟੇਜ 'ਤੇ ਗੀਤ ਗਾਉਣਾ ਹੁੰਦਾ ਵੀ ਹੱਥ ਸਿਰ 'ਤੇ ਬਜ਼ੁਰਗਾਂ ਦਾ ਛੱਤ ਵਰਗਾ, ਹਰ ਬੋਲ ਹੁੰਦਾ ਮਾਪਿਆਂ ਦਾ ਲੱਖ ਵਰਗਾ, ਕੰਮ ਇਹਨਾਂ ਦੇ ਤਜਰਬੇ ਨੇ ਦਿੰਦੇ ਮਿੱਤਰੋ, ਹੁੰਦੇ ਖੁੱਲਿਆ ਘਰਾਂ ਦੇ ਬਾਪੂ ਜਿੰਦੇ ਮਿੱਤਰੋ। ਕਹਿੰਦੇ ਜਿੰਨਾ ਚਿਰ ਬਜ਼ੁਰਗ ਘਰ 'ਚ ਹੁੰਦਾ ਉਦੋਂ ਘਰ ਨੂੰ ਲੋਕ ਲਾਉਣ ਲੋੜ ਨਹੀਂ ਪੈਂਦੀ, ਬਜ਼ੁਰਗ ਘਰ ਦਾ ਜਿੰਦੇ ਹੁੰਦੇ ਨੇ। ਤੇ ਕਈ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਆਉਣ ਦੀ ਉਦੋਂ ਖੁਸ਼ੀ ਪਤਾ ਲੱਗਦਾ ਜਦੋਂ ਸਾਡੀ ਜ਼ਿੰਦਗੀ 'ਚ ਆਉਂਦੀਆਂ ਨੇ। ਬੱਚੇ ਉਹ ਚੀਜ਼ ਨੇ ਜਦੋਂ ਸਾਡੀ ਜ਼ਿੰਦਗੀ 'ਚ ਆਉਂਦੇ ਨੇ ਉਹਨਾਂ ਦੀ ਖੁਸ਼ੀ ਉਹ ਕਿੰਨੇ ਕੀਮਤੀ ਨੇ ਉਦੋਂ ਪਤਾ ਲੱਗਦਾ। ਮਾਂ ਬਾਪ ਉਹ ਚੀਜ਼ ਨੇ ਜਦੋਂ ਸਾਡੀ ਜ਼ਿੰਦਗੀ 'ਚੋਂ ਜਾਂਦੇ ਨੇ ਉਦੋਂ ਪਤਾ ਲੱਗਦਾ ਵੀ ਇਹ ਕਿੰਨੇ ਕੀਮਤੀ ਨੇ, ਸਾਨੂੰ ਕਿੰਨੀ ਲੋੜ ਸੀ। ਤੇ ਮੈਂ ਤਾਂ ਹਮੇਸ਼ਾ ਹੀ ਦੁਆ ਕਰਦਾ ਕਿ ਪਰਮਾਤਮਾ ਹਰ ਇੱਕ ਦੇ ਮਾਂ ਬਾਪ ਨੂੰ ਲੰਮੀ ਉਮਰਾਂ ਬਖਸ਼ੇ, ਇਹ ਸਾਇਆ ਹਮੇਸ਼ਾ ਸਿਰ 'ਤੇ ਬਣਿਆ ਰਹੇ। ਪਰ ਕਹਿੰਦੇ ਨੇ ਵੀ ਮਰਨ ਲਿਖਾਏ ਮੰਡਲ ਮੇ ਆਏ, ਆਪਦੀ ਜਿੰਨੇ ਪਰਮਾਤਮਾ ਨੇ ਸਵਾਸ ਦੀ ਜੂਨੀ ਬਖਸ਼ੀ ਉਹਨੇ ਭੋਗ ਕੇ ਜਾਣੀ ਹੈ, ਉਹ ਵੀ ਆਪਦੀ ਸਵਾਸ ਦੀ ਪੂੰਜੀ ਭੋਗ ਕੇ ਚਲੇ ਗਏ ਨੇ। ਤੇ ਪਰਿਵਾਰ ਦੇ ਲਈ ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਆਉਣ ਵਾਲੇ ਸਮੇਂ 'ਚ ਕੋਈ ਦੁੱਖ ਉਹਨਾਂ ਦੀ ਜ਼ਿੰਦਗੀ 'ਚ ਨਾ ਆਵੇ। ਪਰਮਾਤਮਾ ਪਰਿਵਾਰ ਨੂੰ ਵੀ ਹਮੇਸ਼ਾ ਖੁਸ਼ ਰੱਖੇ ਤੇ ਉਹਨਾਂ ਨੂੰ ਵੀ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਮੈਂ ਇਹਦੇ ਨਾਲ ਹੀ ਬਾਪੂ ਜੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਜਿਹੜਾ ਬਾਪ ਦਾ ਹੱਥ ਸਿਰ ਤੋਂ ਗੁਰੀ ਪਰਿਵਾਰ ਦੇ ਉੱਪਰੋਂ ਉੱਠ ਗਿਆ, ਸਾਰਿਆਂ ਨੂੰ ਬੜਾ ਦੁੱਖ ਆ। ਅਸੀਂ ਸੋਗ ਪ੍ਰਗਟ ਕਰਨ ਦੇ ਲਈ, ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਇੱਥੇ ਇਕੱਠੇ ਹੋਏ ਹਾਂ। ਇੱਕ ਸ਼ਬਦ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਕਿ ਲਾਈਨਾਂ ਵੀ ਬਾਪੂ ਕਹਿੰਦੇ ਸੀ ਬੜਾ ਸੁੱਖ ਪਾਉਂਦੇ ਸੀ, ਬਾਪੂ ਕਹਾਇਆ ਬੜਾ ਦੁੱਖ ਪਾਇਆ। ਤੇ ਜਦੋਂ ਕੋਈ ਕਿਸੇ ਦਾ ਬਾਪ ਜਾਂ ਬਜ਼ੁਰਗ ਸਿਰ ਤੋਂ ਜਾਂਦਾ ਉਦੋਂ ਪਤਾ ਲੱਗਦਾ ਵੀ ਇਹਦੀ ਕੀ ਵੈਲਿਊ ਸੀ। ਗੀਤ ਗਾਉਣਾ ਹੁੰਦਾ ਵੀ ਹੱਥ ਸਿਰ ਤੇ ਬਜ਼ੁਰਗਾਂ ਦਾ ਛੱਤ ਵਰਗਾ, ਹਰ ਬੋਲ ਹੁੰਦਾ ਮਾਪਿਆਂ ਦਾ ਲੱਖ ਵਰਗਾ, ਕੰਮ ਇਹਨਾਂ ਦੇ ਤਜਰਬੇ ਨੇ ਦਿੰਦੇ ਮਿੱਤਰੋ, ਹੁੰਦੇ ਖੁੱਲਿਆ ਘਰਾਂ ਦੇ ਬਾਪੂ ਜਿੰਦੇ ਮਿੱਤਰੋ।
ਮਾਂ-ਬਾਪ ਉਹ ਚੀਜ਼ ਨੇ ਜਦੋਂ ਸਾਡੀ ਜ਼ਿੰਦਗੀ 'ਚੋਂ ਜਾਂਦੇ ਨੇ ਉਦੋਂ ਪਤਾ ਲੱਗਦਾ ਵੀ ਇਹ ਕਿੰਨੇ ਕੀਮਤੀ ਨੇ, ਸਾਨੂੰ ਕਿੰਨੀ ਲੋੜ ਸੀ।
ਕਹਿਣਾ ਚਾਹੋਗੇ, ਅੱਜ ਅੰਤਿਮ ਅਰਦਾਸ 'ਚ ਤੁਸੀਂ ਵੀ ਸ਼ਾਮਲ ਹੋਏ ਇਸ ਦੁੱਖ ਦੀ ਘੜੀ 'ਚ g guri ਦੇ ਨਾਲ, ਤੇ ਪਿਤਾ ਦਾ ਸਾਇਆ ਉਹਨਾਂ ਤੋਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰਾ ਜਬ ਹਮ ਆਏ ਜਗਤ ਮੇ ਜਗ ਹਸਾ ਹਮ ਰੋਏ, ਐਸੀ ਕਰਨੀ ਕਰ ਚੱਲੇ ਹਮ ਹੱਸੇ ਜਗ ਰੋਏ। ਅੱਜ ਬੜੀ ਦੁੱਖ ਦੀ ਘੜੀ ਹੈ ਤੇ ਇੱਕ ਸ਼ਬਦ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਕਿ ਲਾਈਨਾਂ ਵੀ ਬਾਪੂ ਕਹਿੰਦੇ ਸੀ ਬੜਾ ਸੁੱਖ ਪਾਉਂਦੇ ਸੀ, ਬਾਪੂ ਕਹਾਇਆ ਬੜਾ ਦੁੱਖ ਪਾਇਆ। ਤੇ ਜਦੋਂ ਕੋਈ ਕਿਸੇ ਦਾ ਬਾਪ ਜਾਂ ਬਜ਼ੁਰਗ ਸਿਰ ਤੋਂ ਜਾਂਦਾ ਉਦੋਂ ਪਤਾ ਲੱਗਦਾ ਵੀ ਇਹਦੀ ਕੀ ਵੈਲਿਊ ਸੀ, ਵੀ ਇੱਕ ਬਾਪ ਆਪਦੇ ਪਰਿਵਾਰ ਦੇ ਲਈ ਕਿੰਨੀ ਘਾਲਣਾ ਘਾਲਦਾ, ਕਿੰਨੀ ਉਹਦੀਆਂ ਕੁਰਬਾਨੀਆਂ ਹੁੰਦੀਆਂ ਨੇ, ਕਿਵੇਂ ਪਰਿਵਾਰ ਨੂੰ ਅੱਗੇ ਤੋਰਦਾ। ਅੱਜ ਇਹ ਜਿਹੜਾ ਬਾਪ ਦਾ ਹੱਥ ਸਿਰ ਤੋਂ ਗੁਰੀ ਪਰਿਵਾਰ ਦੇ ਉੱਪਰੋਂ ਉੱਠ ਗਿਆ, ਸਾਰਿਆਂ ਨੂੰ ਬੜਾ ਦੁੱਖ ਆ। ਅਸੀਂ ਸੋਗ ਪ੍ਰਗਟ ਕਰਨ ਦੇ ਲਈ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਇੱਥੇ ਇਕੱਠੇ ਹੋਏ ਹਾਂ। ਤੇ ਮੈਂ ਹਮੇਸ਼ਾ ਕਈ ਵਾਰੀ ਇੱਕ ਸਟੇਜ 'ਤੇ ਗੀਤ ਗਾਉਂਦਾ ਹੁੰਦਾ ਵੀ ਹੱਥ ਸਿਰ 'ਤੇ ਬਜ਼ੁਰਗਾਂ ਦਾ ਛੱਤ ਵਰਗਾ, ਹਰ ਬੋਲ ਹੁੰਦਾ ਮਾਪਿਆਂ ਦਾ ਲੱਖ ਵਰਗਾ, ਕੰਮ ਇਹਨਾਂ ਦੇ ਤਜਰਬੇ ਨੇ ਦਿੰਦੇ ਮਿੱਤਰੋ, ਹੁੰਦੇ ਖੁੱਲ੍ਹਿਆ ਘਰਾਂ ਦੇ ਬਾਪੂ ਜਿੰਦੇ ਮਿੱਤਰੋ। ਕਹਿੰਦੇ ਜਿੰਨਾ ਚਿਰ ਬਜ਼ੁਰਗ ਘਰ 'ਚ ਹੁੰਦਾ ਉਦੋਂ ਘਰ ਨੂੰ ਲੋਕ ਲਾਉਣ ਲੋੜ ਨਹੀਂ ਪੈਂਦੀ, ਬਜ਼ੁਰਗ ਘਰ ਦਾ ਜਿੰਦੇ ਹੁੰਦੇ ਨੇ। ਅਤੇ ਕਈ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਆਉਣ ਦੀ ਉਦੋਂ ਖੁਸ਼ੀ ਪਤਾ ਲੱਗਦਾ ਜਦੋਂ ਸਾਡੀ ਜ਼ਿੰਦਗੀ 'ਚ ਆਉਂਦੀਆਂ ਨੇ। ਬੱਚੇ ਉਹ ਚੀਜ਼ ਨੇ ਜਦੋਂ ਸਾਡੀ ਜ਼ਿੰਦਗੀ 'ਚ ਆਉਂਦੇ ਨੇ ਉਹਨਾਂ ਦੀ ਖੁਸ਼ੀ ਉਹ ਕਿੰਨੇ ਕੀਮਤੀ ਨੇ ਉਦੋਂ ਪਤਾ ਲੱਗਦਾ। ਮਾਂ ਬਾਪ ਉਹ ਚੀਜ਼ ਨੇ ਜਦੋਂ ਸਾਡੀ ਜ਼ਿੰਦਗੀ 'ਚੋਂ ਜਾਂਦੇ ਨੇ ਉਦੋਂ ਪਤਾ ਲੱਗਦਾ ਵੀ ਇਹ ਕਿੰਨੇ ਕੀਮਤੀ ਨੇ, ਸਾਨੂੰ ਕਿੰਨੀ ਲੋੜ ਸੀ। ਅਤੇ ਮੈਂ ਤਾਂ ਹਮੇਸ਼ਾ ਹੀ ਦੁਆ ਕਰਦਾ ਕਿ ਪਰਮਾਤਮਾ ਹਰ ਇੱਕ ਦੇ ਮਾਂ ਬਾਪ ਨੂੰ ਲੰਮੀ ਉਮਰਾਂ ਬਖਸ਼ੇ, ਇਹ ਸਾਇਆ ਹਮੇਸ਼ਾ ਸਿਰ 'ਤੇ ਬਣਿਆ ਰਹੇ। ਪਰ ਕਹਿੰਦੇ ਨੇ ਵੀ ਮਰਨ ਲਿਖਾਏ ਮੰਡਲ ਮੇ ਆਏ, ਆਪਦੀ ਜਿੰਨੇ ਪਰਮਾਤਮਾ ਨੇ ਸਵਾਸ ਦੀ ਜੂਨੀ ਬਖਸ਼ੀ ਉਹਨੇ ਭੋਗ ਕੇ ਜਾਣੀ ਹੈ, ਉਹ ਵੀ ਆਪਦੀ ਸਵਾਸ ਦੀ ਪੂੰਜੀ ਭੋਗ ਕੇ ਚਲੇ ਗਏ ਨੇ। ਅਤੇ ਪਰਿਵਾਰ ਦੇ ਲਈ ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਆਉਣ ਵਾਲੇ ਸਮੇਂ 'ਚ ਕੋਈ ਦੁੱਖ ਉਹਨਾਂ ਦੀ ਜ਼ਿੰਦਗੀ 'ਚ ਨਾ ਆਵੇ। ਪਰਮਾਤਮਾ ਪਰਿਵਾਰ ਨੂੰ ਵੀ ਹਮੇਸ਼ਾ ਖੁਸ਼ ਰੱਖੇ ਅਤੇ ਉਹਨਾਂ ਨੂੰ ਵੀ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਮੈਂ ਇਹਦੇ ਨਾਲ ਹੀ ਬਾਪੂ ਜੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।